ਹਾਂਜੀ ਆਂਟੀ ਜੀ, ਕੀ ਨਾਮ ਆਪਣਾ?
ਲਖਵਿੰਦਰ ਕੌਰ।
ਤੇ ਕੀ ਮਾਮਲਾ ਆਂਟੀ ਜੀ?
ਮਾਮਲਾ ਇਹ ਵੀ ਬੱਚਾ ਸਵੇਰੇ ਛੇ ਵਜੇ ਉੱਠਿਆ ਘਰੋਂ, ਗੇਟ ਖੋਲਿਆ, ਘਰੋਂ ਬਾਹਰ ਗਿਆ ਅੱਡੇ ਤੇ।
ਹਾਂਜੀ।
ਤੇ ਅਸੀਂ ਉਸੇ ਵੇਲੇ ਧੁੰਦ ਦੇ ਕਾਰਨ ਵੀ ਬਾਹਰ ਗਏ ਵੀ ਕੁੱਤੇ ਕੱਤੇ ਬੱਚਿਆਂ ਨੂੰ ਪੈ ਨਾ ਜਾਣ ਕਿਤੇ, ਤੇ ਉਦੋਂ ਹੀ ਅਸੀਂ ਬਾਹਰ ਗਏ ਆ ਤੇ ਬੱਚਾ ਬਾਅਦ ਵਿੱਚ ਲਾਪਤਾ ਹੀ ਹੋ ਗਿਆ। ਅਸੀਂ ਵੇਂਹਦੇ ਫਿਰਦੇ ਰਹੇ, ਅੱਠ ਵੱਜ ਗਿਆ, ਸਕੂਲ ਜਾਣਾ ਸੀ ਉਹਨੇ, ਤੇ ਅਸੀਂ ਮਗਰ ਪੈਰਵਾਈ ਕੀਤੀ ਵੀ ਬੱਚਾ ਘਰੇ ਨਹੀਂ ਆਇਆ, ਅੱਠ ਵੱਜ ਗਏ ਆ, ਸਾਢੇ ਅੱਠ ਹੋ ਗਏ, ਸਕੂਲ ਦਾ ਟਾਈਮ ਹੋ ਗਿਆ। ਫਿਰ ਵੀ ਮਤਲਬ ਦਸ ਵੱਜ ਗਏ, ਅਸੀਂ ਫਿਰ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਬੱਚਾ ਦੋ ਦਿਨ ਹੋ ਗਏ ਲੱਭਾ ਹੀ ਨਹੀਂ ਅਜੇ ਤਾਈਂ।
ਕਿੱਥੇ ਪੜ੍ਹਦਾ ਇਹ?
ਮੁੰਡਾ ਪਿੰਡ ਪੜ੍ਹਦਾ ਸੀ, ਅਸੀਂ ਸਕੂਲ ਵੀ ਗਏ ਹਾਂ ਉੱਦਣ।
ਕੀ ਨਾਮ ਕੀ ਵੀਰ ਦਾ?
ਸੁਖਚੈਨ ਸਿੰਘ।
ਤੇ ਕਿੰਨੀ ਉਮਰ?
ਇਹ ਸਾਢੇ ਕੁ ਸਤਾਰਾਂ ਸਾਲ ਦਾ ਬੱਚਾ ਵਾ।
ਤੇ ਕਿੰਨੀ ਤਰੀਕ ਨੂੰ ਇਹ ਇਦਾਂ ਹੋਈ ਹੈ, ਤੁਹਾਡਾ ਵੀਰ ਵਾਪਸ ਨਹੀਂ ਆਇਆ?
ਇੱਕ ਤਰੀਕ ਨੂੰ, ਇੱਕ ਤਰੀਕ ਨੂੰ ਸਵੇਰੇ ਛੇ ਵਜੇ ਗੇਟ ਖੋਲ੍ਹਿਆ ਵਾ, ਘਰੋਂ ਬਾਹਰ ਗਿਆ ਵਾ ਤੇ ਮੁੜ ਕੇ ਘਰੇ ਹੀ ਨਹੀਂ ਵਾਪਸ ਪਰਤਿਆ ਉਹ।
ਉਸ ਤੋਂ ਘਰੇ ਦੱਸ ਕੇ ਨਹੀਂ ਗਿਆ ਕਿਸੇ ਨੂੰ?
ਨਾ ਘਰੇ ਕਿਸੇ ਨੂੰ ਕੁਛ ਨਹੀਂ ਦੱਸਿਆ, ਗੇਟ ਖੋਲ੍ਹਿਆ ਤੇ ਬਾਹਰ ਗਿਆ ਵਾ। ਮੈਂ ਕਿਹਾ ਬਾਹਰ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਖਜਾਨ ਸਿੰਘ।
ਤੇ ਵੀਰ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ, ਇਹ ਮੁੰਡਾ ਅਠਾਰਾਂ ਕੁ ਸਾਲ ਦੀ ਏਜ ਵਾ, ਅਠਾਰਾਂ ਸਾਢੇ ਸਤਾਰਾਂ ਦਾ, ਕੋਈ ਸਾਢੇ ਕੁ ਛੇ ਵਜੇ ਘਰੋਂ ਤੜਕੇ ਨਿਕਲਿਆ ਵਾ। ਧੁੰਦ ਬਹੁਤ ਹੀ, ਕੋਈ ਦੱਸ ਕੇ ਨਹੀਂ ਗਿਆ, ਕੋਈ ਕੁਛ ਨਹੀਂ ਆ, ਨਾ ਕੋਈ ਸਿਰ ਤੇ ਲੀੜਾ, ਪੈਰੀਂ ਚੱਪਲਾਂ ਵਾ, ਉਹ ਦੋ ਤਰ੍ਹਾਂ ਹੀ ਚਲ ਗਿਆ ਵਾ। ਤੇ ਲਾਗੇ ਲਾਗੇ ਕੈਮਰੇ ਵੀ ਸਾਰੇ ਵੇਖੇ ਆ, ਕੋਈ ਨਹੀਂ ਦਿਖਿਆ ਤੇ ਪਤਾ ਨਹੀਂ ਲੱਗਾ ਕਿੱਧਰ ਚਲ ਗਿਆ ਤੇ ਅਜੇ ਤੱਕ ਨਹੀਂ ਆਇਆ। ਇਹ ਇੱਕ ਤਰੀਕ ਦੀ ਗੱਲ ਵਾ। ਹਾਂਜੀ।
ਤੇ ਸਿਹਤ ਪੱਖੋਂ ਕਿਵੇਂ, ਠੀਕ ਹੈ ਇਹ?
ਸਿਹਤ ਪੱਖੋਂ ਠੀਕ ਆ, ਕੋਈ ਗੱਲ ਨਹੀਂ ਇਹਦੇ, ਵਧੀਆ ਮੁੰਡਾ ਵਾ, ਕੋਈ ਇਹੋ ਜਿਹੀ ਗੱਲ ਨਹੀਂ। ਹਾਂਜੀ।
ਤੇ ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਵੀ ਸਾਡਾ ਵੀ ਬੱਚਾ ਘਰ ਆਉਣਾ ਚਾਹੀਦਾ, police ਪ੍ਰਸ਼ਾਸਨ ਸਾਡਾ ਸਾਥ ਦੇਵੇ। ਹਾਂਜੀ।
ਤੇ ਇੱਕ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ, ਮੇਰਾ ਨੰਬਰ ਤੇ ਨੜਿਨਵੇਂ ਇੱਕ ਪੰਤਾਲੀ ਸਤੱਤਰ ਅੱਠ ਅਠੱਤਰ ਨੰਬਰ ਮੇਰਾ। ਤੇ ਕਿਸੇ ਵੀਰ ਭਰਾ ਨੂੰ ਇਹਦੇ ਬਾਰੇ ਪਤਾ ਲੱਗੇ ਤੇ ਸਾਡੇ ਨਾਲ ਸੰਪਰਕ ਕਰ ਸਕਦਾ। ਹਾਂਜੀ।
ਹਾਂਜੀ ਵੀਰ ਜੀ, ਕੀ ਨਾਮ?
ਨਿਸ਼ਾਨ ਸਿੰਘ ਜੀ।
ਤੇ ਵੀਰ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇੱਦਾਂ ਜੀ, ਸਾਡੇ ਚਾਚਾ ਜੀ ਦਾ ਲੜਕਾ ਵਾ ਸੁਖਚੈਨ ਸਿੰਘ, ਸਵੇਰੇ ਸਾਢੇ ਕੁ ਛੇ ਵਜੇ ਤੋਂ ਘਰੋਂ ਨਿਕਲਿਆ ਵਾ ਅਤੇ ਮੁੜ ਕੇ ਘਰੇ ਵਾਪਸ ਨਹੀਂ ਆਇਆ। ਬਹੁਤ ਅਸੀਂ ਵੇਖਿਆ ਵਾ ਥਾਵਾਂ 'ਤੇ ਜਾ ਕੇ, ਹਾਲੇ ਤੱਕ ਕੋਈ ਗੱਲਬਾਤ ਨਹੀਂ ਇਹੋ ਜਿਹੀ ਵੀ ਮਿਲਿਆ ਨਹੀਂ।
ਤੇ ਥਾਣੇ ਦਰਖਾਸਤ ਜੀ ਦਿੱਤੀ?
ਹਾਂਜੀ, ਥਾਣੇ ਕੱਲ੍ਹ ਦੀ ਦਰਖਾਸਤ ਦਿੱਤੀ ਹੋਈ ਆ ਅਤੇ ਹਾਲੇ ਕੋਈ ਪੂਰਾ ਹੱਲ ਨਹੀਂ ਹੋ ਰਿਹਾ ਵੀ ਜਿਸ ਤਰ੍ਹਾਂ police ਪ੍ਰਸ਼ਾਸਨ ਕਰ ਨਹੀਂ ਰਹੀ, ਕਹਿ ਰਹੀ ਆ ਵੀ ਕਰ ਰਹੇ ਹਾਂ ਕਾਰਵਾਈ।
ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਘਰੇ ਆ ਕੇ?
ਕੋਈ ਗੱਲਬਾਤ ਨਹੀਂ ਹਾਲੇ ਹੋਈ ਘਰੇ।
ਤੇ ਕੀ ਮੰਗ ਕਰਦੇ ਜੀ ਹੁਣ?
ਮੰਗ ਇਹੋ ਕਰਦੇ ਹਾਂ ਚਲੋ ਸਾਨੂੰ ਬੱਚਾ ਸਾਡਾ ਵਾਪਸ ਘਰ ਮਿਲਣਾ ਚਾਹੀਦਾ। police ਪ੍ਰਸ਼ਾਸਨ ਵੀ ਸਾਥ ਦੇਵੇ ਸਾਡਾ, ਚਲੋ ਜਿਵੇਂ ਵੀਰ ਭਰਾ ਕੋਈ ਵੇਖੇ ਜਾਂ ਕੋਈ ਵੀ ਸਾਡਾ ਸਾਥ ਦੇਵੇ, ਸਾਨੂੰ ਦੱਸੇ।
ਪੰਜਾਬ ਖਬਰ ਦੇ ਨਾਲ ਵਧੀਆ।
ਠੀਕ।